ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਕੌਮਾਂ ਦੀ ਜਿੰਦ ਅਤੇ ਜਾਨ ਹੁੰਦਾ ਹੈ। ਇਤਿਹਾਸ ਦੀ ਕਿਤਾਬ ਆਪਣੇ ਪੰਨਿਆਂ ਤੇ ਜਦੋਂ ਸੂਰਬੀਰ ਯੋਧਿਆਂ ਦਾ ਨਾਮ ਉਕਰਦੀ ਹੈ ਤਾਂ ਦੁਨੀਆ ਉਸ ਦਾ ਮਾਣ ਵੀ ਕਰਦੀ ਹੈ ਤੇ ਸਨਮਾਨ ਵੀ ਦਿੰਦੀ ਹੈ। ਸਿੱਖਾਂ ਦੇ ਇਤਿਹਾਸ ਦੇ ਪੰਨੇ ਜਿਹੜੇ ਆ, ਆਪਣੇ ਆਪ ਦੇ ਵਿੱਚ ਜਿੱਥੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਵੱਡੀ ਲੜਾਈ ਦੀ ਤਸਵੀਰ ਪੇਸ਼ ਕਰਦੇ ਆ, ਉੱਥੇ ਮਾਨਵਤਾ ਦੇ ਭਲੇ ਦੇ ਲਈ ਹਮੇਸ਼ਾ ਹੀ ਉਹ ਅੱਗੇ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦੀ ਜਿਹੜੀ ਸੇਧ ਹੈ ਉਹ ਗੁਰੂ ਸਾਹਿਬ ਦੇ ਦਿੱਤੇ ਖਾਲਸੇ ਦੀ ਸਾਜਨਾ ਉਪਰੰਤ ਜੋ ਖਾਲਸੇ ਦਾ ਉਦੇਸ਼ ਸੀ ਉਸ ਦੇ ਤਹਿਤ ਸੀ। ਸੋ ਮੈਂ ਇਹ ਸਮਝਦਾ ਕਿ ਸਿੱਖਾਂ ਨੇ ਆਪਣੇ ਥੋੜ੍ਹੇ ਜਿਹੇ ਜ਼ਿੰਦਗੀ ਦੇ ਇਸ ਸਫ਼ਰ ਦੇ ਵਿੱਚ ਬਹੁਤ ਵੱਡਾ ਇਤਿਹਾਸ ਸਿਰਜਿਆ ਤੇ ਉਹ ਇਤਿਹਾਸ ਤੇ ਜਿੱਥੇ ਮਾਣ ਵੀ ਕੀਤਾ ਜਾ ਸਕਦਾ, ਉਸ ਨੂੰ ਵਿਗਾੜਨ ਦੇ ਲਈ ਬਹੁਤ ਸਾਰੀਆਂ ਸ਼ਕਤੀਆਂ ਵੀ ਸਰਗਰਮ ਨੇ ਤੇ ਉਸ ਇਤਿਹਾਸ ਨੂੰ ਪਰਦੇ ਤੇ ਲਿਆਉਣ ਲਈ, ਕਿਤਾਬਾਂ ਤੇ ਲਿਆਉਣ ਲਈ, ਕੀ ਨਾ ਇਤਿਹਾਸ ਦਾ ਪੰਨਾ ਬਣਾਉਣ ਲਈ ਹਾਲੇ ਵੀ ਬਹੁਤ ਵੱਡੀਆਂ ਸੁਚਾਰੂ ਕੋਸ਼ਿਸ਼ਾਂ ਚੱਲ ਰਹੀਆਂ ਨੇ, ਜਿਨ੍ਹਾਂ ਵਿੱਚ ਸਿੱਖਾਂ ਦੀਆਂ ਸੰਸਥਾਵਾਂ ਵੀ ਕਾਰਜ ਕਰ ਰਹੀਆਂ ਨੇ। ਤੇ ਇਹਨਾਂ ਦਾ ਇੱਕ ਮਾਧਿਅਮ ਜਿਹੜਾ ਕਿ ਫਿਲਮਾਂ ਦੇ ਰਾਹੀਂ ਜਾਂ ਕਿਸੇ ਸੀਰੀਅਲ ਰਾਹੀਂ ਅੱਗੇ ਆਉਣਾ ਚਾਹੀਦਾ, ਇਹ ਸਾਡੇ ਸਭ ਦੇ ਮਨ ਦਾ ਇੱਕ ਖਿਆਲ ਹੈ। ਭਾਵੇਂ ਕਿ ਇਸ ਮਾਮਲੇ ਵਿੱਚ ਕਈ ਵਾਰ ਜਿਹੜੇ ਆ ਵਿਚਾਰਾਂ ਦੇ ਵਖਰੇਵੇਂ ਵੀ ਆਏ, ਇਸ ਗੱਲ ਲਈ ਵਿਵਾਦ ਵੀ ਉੱਠੇ, ਇਹ ਕੁਛ ਪਿਛਲੇ ਸਮੇਂ 'ਚ ਚੱਲ ਰਹੇ ਆ, ਪਰ ਸਾਡੀਆਂ ਸੰਸਥਾਵਾਂ ਸੋਚ ਰਹੀਆਂ ਨੇ ਕਿ ਇਸ ਦੇ ਬਾਰੇ ਵਿੱਚ ਕੋਈ ਇੱਕ ਪੈਮਾਨਾ ਬਣਾਇਆ ਜਾਵੇ ਤਾਂ ਕਿ ਇਸ ਇਤਿਹਾਸ ਨੂੰ ਜਿਹੜਾ ਮੂਰਤੀਮਾਨ ਕਰਨ ਲਈ, ਦੁਨੀਆ ਦੇ ਕੋਨੇ-ਕੋਨੇ ਪਹੁੰਚਾਉਣ ਲਈ ਅੱਜ ਦਾ ਜਿਹੜਾ ਪ੍ਰਚਾਰ ਮਾਧਿਅਮ ਹੈ ਉਸ ਨੂੰ ਇਸ ਦੇ ਵਿੱਚ ਵਰਤਿਆ ਜਾਵੇ। ਚਲੋ, ਅੱਜ ਅਸੀਂ ਦੇਖ ਰਹੇ ਹਾਂ ਕਿ ਇੱਕ ਫਿਲਮ ਜਿਹੜੀ ਹੈ, ਜਿਹੜੀ Guru Nanak Jahaz ਨਾਮ ਤੇ ਇੱਕ ਤਰਸੇਮ ਸਿੰਘ ਜੱਸੜ, ਭਾਵੇਂ ਕਿ ਮੇਰਾ ਨਿੱਜੀ ਉਸ ਨਾਲ ਕੋਈ ਰਾਬਤਾ ਨਹੀਂ, ਉਸ ਵੱਲੋਂ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ ਤੇ ਸ਼ਾਇਦ ਪਤਾ ਲੱਗਾ ਕਿ 1 ਤਰੀਕ ਨੂੰ ਰਿਲੀਜ਼ ਹੋਣੀ ਹੈ। ਮੈਂ ਇਸ ਦੇ ਨਾਲ ਜੁੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਫਿਲਮ ਦੀ ਚਰਚਾ ਚੱਲੀ ਤਾਂ ਦੇਸ਼ ਵਿੱਚੋਂ ਵੀ ਤੇ ਵਿਦੇਸ਼ ਵਿੱਚੋਂ ਵੀ, ਕਿਉਂਕਿ ਇਸ ਫਿਲਮ ਦਾ ਨਾਮ ਕਾਮਾਗਾਟਾ ਮਾਰੂ ਦੇ ਨਾਮ ਦੇ ਉੱਤੇ ਜ਼ਿਕਰ ਦੇ ਤੌਰ ਤੇ ਆ ਰਿਹਾ ਸੀ, ਤਾਂ ਸਿੱਖ ਇਤਿਹਾਸਕਾਰਾਂ ਨੇ ਤੇ ਸਿੱਖ ਵਿਚਾਰਧਾਰਾਵਾਂ ਦੇ ਲੋਕਾਂ ਨੇ ਵਿਦੇਸ਼ ਦੇ ਅੰਦਰ, ਖਾਸ ਤੌਰ ਤੇ ਕੈਨੇਡਾ ਦੀਆਂ ਸਾਰੀਆਂ ਸੰਸਥਾਵਾਂ ਨੇ, ਉਹਨਾਂ ਨੇ ਇਸ ਗੱਲ ਦੀ ਪਹੁੰਚ ਵੀ ਕੀਤੀ ਤੇ ਅਸੀਂ ਵੀ ਇਸ ਗੱਲ ਲਈ ਸਹੀ ਸਮਝਿਆ ਕਿ ਇਸ ਫਿਲਮ ਦਾ ਨਾਂ ਸਹੀ ਇਤਿਹਾਸ ਦੀ ਤਰਜਮਾਨੀ ਨਹੀਂ ਕਰਦਾ। ਸੋ ਅਸੀਂ ਸਮਝਦੇ ਹਾਂ ਕਿਉਂਕਿ ਬਾਬਾ ਗੁਰਦਿੱਤ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੇ ਜਿਹੜਾ ਇਹ ਜਹਾਜ਼ ਚਲਾਇਆ ਸੀ, ਉਹ ਜਹਾਜ਼ ਨੂੰ ਕਿਰਾਏ ਤੇ ਲੈ ਕੇ ਉਸ ਸਮੇਂ ਅੱਜ ਤੋਂ 111 ਸਾਲ ਪਹਿਲਾਂ ਇਸ ਦੀ ਉਹਨਾਂ ਨੇ 6 ਮਹੀਨਿਆਂ ਲਈ $66,000 ਫੀਸ ਭਰੀ ਸੀ, ਜਿਹੜੀ ਅੱਜ ਦੇ ਸਮੇਂ 'ਚ ਕਿੰਨੀ ਵੱਡੀ ਹੋਏਗੀ ਇਸ ਦਾ ਗਿਣਤੀ ਤੁਸੀਂ ਆਪ ਲਾ ਸਕਦੇ ਹੋ। ਸੋ ਉਹਨਾਂ ਨੇ ਉਸ ਜਹਾਜ਼ ਦਾ ਨਾਮ ਗੁਰੂ ਨਾਨਕ ਜਹਾਜ਼ ਰੱਖ ਕੇ ਉਸ ਦੇ ਵਿੱਚ ਸਫ਼ਰ ਕੀਤਾ, ਯਾਤਰੂ ਆਏ ਤੇ ਉਹ ਕੈਨੇਡਾ ਦੇ ਵੈਨਕੂਵਰ 'ਚ ਪਹੁੰਚਿਆ, ਜਿੱਥੇ ਕਿ ਇਸ ਹਿੰਦੁਸਤਾਨ 'ਚ ਰਾਜ ਕਰਨ ਵਾਲੀ ਗੋਰੀ ਚਮੜੀ ਦੇ ਲੋਕਾਂ ਦਾ ਰਾਜ ਸੀ। ਉਹਨਾਂ ਨੇ ਉਹਨਾਂ ਜਿਹੜੇ ਯਾਤਰੂ ਸੀ ਉਹਨਾਂ ਦੇ ਨਾਲ ਗੈਰ ਜਿਹੜਾ ਜਮਹੂਰੀ ਵਤੀਰਾ ਕੀਤਾ, ਗੈਰ ਮਨੁੱਖੀ ਵਤੀਰਾ ਕੀਤਾ, ਉਹਨਾਂ ਨਾਲ ਵਿਤਕਰਾ ਹੋਇਆ। ਸੋ ਬਹੁਤ ਵੱਡੀ ਇੱਕ ਲੜਾਈ ਲੜੀ ਗਈ ਤੇ ਜਹਾਜ਼ ਮੁੜ ਕੇ ਵਾਪਸ ਕਲਕੱਤਾ ਦੇ ਬਜਬਜ ਘਾਟ ਵਿੱਚ ਪਹੁੰਚਿਆ। ਤੇ ਇੱਥੇ ਕਿਉਂਕਿ ਉਸ ਜਹਾਜ਼ ਦੇ ਅੰਦਰ ਅਖੰਡ ਪਾਠ ਸਾਹਿਬ ਚੱਲਦੇ ਰਹੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਤੇ ਕੇਸਰੀ ਨਿਸ਼ਾਨ ਝੁੱਲਦਾ ਸੀ। ਸੋ ਜਦੋਂ ਇੱਥੇ ਆ ਕੇ ਯਾਤਰੀਆਂ ਨੂੰ ਗ੍ਰਿਫਤਾਰ ਕਰਨ ਦੀਆਂ ਗੱਲਾਂ ਆਈਆਂ ਤਾਂ ਯਾਤਰੂਆਂ ਨੇ, ਜਿਹੜੇ ਸਿੱਖ ਸੀ ਵੱਡੀ ਗਿਣਤੀ ਵਿੱਚ, ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਨਾਲ ਵੀ ਸਮਰਪਿਤ ਸੀ, ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਉਹ ਸੁਰੱਖਿਅਤ ਗੁਰਦੁਆਰਾ ਸਾਹਿਬ ਵਿੱਚ ਸ਼ੋਭਿਤ ਹੋਏਗਾ, ਫਿਰ ਅਸੀਂ ਗ੍ਰਿਫਤਾਰੀ ਦੇਵਾਂਗੇ। ਤਾਂ ਇੱਥੇ ਇੱਕ ਯੁੱਧ ਹੋਇਆ ਜਿਹਨੂੰ ਬਜਬਜ ਘਾਟ ਦਾ ਜਿਹੜਾ ਵਾਕਾ ਸਾਕਾ ਮੰਨਿਆ ਜਾਂਦਾ, ਤੇ ਉੱਥੇ 19 ਲੋਕ ਜਿਹੜੇ ਆ ਉਹ ਅੰਗਰੇਜ਼ ਦੀ ਫੌਜੀਆਂ ਦੀ ਗੋਲੀ ਨਾਲ ਸ਼ਹੀਦ ਹੋਏ। ਸੋ ਮੈਂ ਜ਼ਿਕਰ ਕਰ ਰਿਹਾ ਸੀ ਕਿ ਪਿਛਲੇ ਨਵੰਬਰ ਦੇ ਮਹੀਨੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਅਤੇ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਬੇਨਤੀ ਪੱਤਰ ਪਾਇਆ ਗਿਆ ਸੀ ਕਿ ਇਸ ਨਾਲ ਸੰਬੰਧਿਤ ਲੋਕ ਜਿਹੜੇ ਆ, ਭਾਵੇਂ ਕਿ ਉਹ ਫਿਲਮ 1 ਤਰੀਕ ਨੂੰ ਆਉਣੀ ਆ, ਸੁਣਨ ਵਿੱਚ ਜੋ ਆਇਆ ਕਿ ਇਤਿਹਾਸ ਦੀ ਸਹੀ ਤਰਜਮਾਨੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਉਸ ਫਿਲਮ ਨੂੰ ਭਾਵੇਂ ਦੇਖਿਆ ਨਹੀਂ, ਪਰ ਜਿਹੜੀ ਗੱਲ ਸੰਗਤ ਦੀ ਭਾਵਨਾ ਤਰਸੇਮ ਸਿੰਘ ਜੱਸੜ ਨੂੰ ਦਿੱਤੀ ਗਈ ਸੀ ਉਸ ਦੀ ਉਹਨੇ ਜਿਹੜੀ ਆ ਤਰਜਮਾਨੀ ਕੀਤੀ। ਉਹਨਾਂ ਨੇ ਆਪਣਾ ਕਾਮਾਗਾਟਾ ਮਾਰੂ ਦੇ ਨਾਮ ਨੂੰ ਹਟਾ ਕੇ ਉਹਨੇ ਗੁਰੂ ਨਾਨਕ ਜਹਾਜ਼ ਰੱਖਿਆ, ਜਿਹੜੀ ਕਿ ਫਿਲਮ ਗੁਰੂ ਨਾਨਕ ਜਹਾਜ਼ ਦੇ ਨਾਮ ਤੇ ਰਿਲੀਜ਼ ਹੋਣ ਜਾ ਰਹੀ ਆ। ਅਸੀਂ ਆਸ ਕਰਦੇ ਹਾਂ ਕਿ ਇਹ ਇਤਿਹਾਸ ਦੀ ਸਹੀ ਤਰਜਮਾਨੀ ਕਰੇਗੀ ਤੇ ਅਸੀਂ ਚਾਹਾਂਗੇ ਵੀ ਕਿ ਜਿਹੜੇ ਵੀ ਲੋਕ ਕੋਈ ਇਤਿਹਾਸ ਦੀ ਗਾਥਾ ਨੂੰ ਕਰਨਾ ਚਾਹੁੰਦੇ ਨੇ ਪਰਦੇ ਤੇ, ਉਹ ਸਹੀ ਇਤਿਹਾਸ ਨੂੰ ਪੇਸ਼ ਕਰਨ ਤਾਂ ਕਿ ਦੁਨੀਆ ਦੇ ਅੰਦਰ ਸਿੱਖਾਂ ਦੇ ਉਸ ਸੁਨਹਿਰੇ ਵਡਮੁੱਲੇ ਤੇ ਸ਼ਾਨਾਮਤੇ ਇਤਿਹਾਸ ਨੂੰ ਦੁਨੀਆ ਤੱਕ ਲਿਜਾਇਆ ਜਾ ਸਕੇ। ਉਪਰਾਲਾ ਮਾੜਾ ਨਹੀਂ, ਪਰ ਕਿਸੇ ਵੀ ਤਰ੍ਹਾਂ ਦੀ ਇਤਿਹਾਸ ਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ, ਸਹੀ ਤਸਵੀਰ ਦੇਣੀ ਚਾਹੀਦੀ ਆ। ਪਰ ਇਸ ਗੱਲ ਲਈ ਤਰਸੇਮ ਜੱਸੜ ਤੇ ਉਹਦੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਾਮਾਗਾਟਾ ਮਾਰੂ, ਜਿਹੜਾ ਕਿ ਇਤਿਹਾਸ ਦੇ ਨਾਲ ਕਿਤੇ ਵੀ ਨਾਮ ਜੁੜਿਆ ਜਾਂ ਸੰਬੰਧਿਤ ਨਹੀਂ ਸੀ, ਉਸ ਦੀ ਥਾਂ ਤੇ ਗੁਰੂ ਨਾਨਕ ਜਹਾਜ਼ ਰੱਖਿਆ। ਇਸ ਗੱਲ ਲਈ ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਫਿਲਮ ਸਿੱਖਾਂ ਦੇ ਉਸ ਵਡਮੁੱਲੇ ਤੇ ਜੰਗਜੂ ਤੇ ਕੁਰਬਾਨੀ ਦੇ ਇਤਿਹਾਸ ਨੂੰ ਜਿਹੜੀ ਹੈ ਪੇਸ਼ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।